ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ ਸੂਟ ਰਾਮਟੈਕਸ ਬ੍ਰਾਂਡ ਦੇ ਨੇ। ਆਲ ਓਵਰ ਜਾਰਜਟ ਦਾ ਪੰਜ ਮੀਟਰ ਸੂਟ ਰਹੇਗਾ। ਇਹਨਾਂ ਨੂੰ ਤੁਸੀਂ ਕਿਸੇ ਵੀ ਪਰਪਸ ਲਈ ਯੂਜ਼ ਕਰ ਸਕਦੇ ਹੋ, ਕੋਈ ਵੀ ਇਹਨਾਂ ਤੇ ਤੁਸੀਂ ਵਰਕ ਹੈ ਜਿਹੜਾ ਕਰਵਾ ਸਕਦੇ ਹੋ। ਕਲਰ ਆਪਸ਼ਨ ਇਹਨਾਂ ਵਿੱਚ ਇਹ ਵਾਲੇ ਰਹਿਣਗੇ, ਤੁਸੀਂ ਇਹਨਾਂ ਵਿੱਚੋਂ ਕੋਈ ਵੀ ਕਲਰ ਹੈ ਆਪਣੀ ਚੋਇਸ ਦਾ ਜਿਹੜਾ ਲੈ ਸਕਦੇ ਹੋ। ਇਹ ਵਾਲਾ ਸੂਟ ਮਸਲੀਨ ਤੇ ਰਹੇਗਾ, ਆਲ ਓਵਰ ਪੰਜ ਮੀਟਰ ਨਾਰਮਲ ਵਿਡਥ ਦਾ ਕੱਟ ਰਹੇਗਾ। ਦੁਪੱਟਾ ਇਹਨਾਂ ਨਾਲ ਮਸਲੀਨ ਦਾ ਟਾਈ ਡਾਈ ਰਹੇਗਾ। ਇਹਨਾਂ ਵਿੱਚ ਪ੍ਰਿੰਟ ਆਪਸ਼ਨ ਤੇ ਕਲਰ ਆਪਸ਼ਨ ਵੀ ਕਾਫੀ ਜ਼ਿਆਦਾ ਰਹਿਣਗੇ। ਅਗਰ ਤੁਸੀਂ ਵੀ ਕੋਈ ਸੂਟ ਬਾਈ ਕਰਨਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਕਰ ਸਕਦੇ ਆ। ਐਡਰੈਸ ਤੇ ਪੇਮੈਂਟ ਸੈਂਡ ਕਰਕੇ ਜਿਹੜਾ ਤੁਸੀਂ ਆਪਣਾ ਆਰਡਰ ਹੈ ਉਹ ਬੁੱਕ ਕਰਵਾ ਸਕਦੇ ਹੋ। ਟੈਬੀ ਸਿਲਕ ਦੀ ਸ਼ਰਟ ਰਹੇਗੀ, ਸ਼ਰਟ ਦੀ ਨੈਕ ਤੇ ਵਰਕ ਰਹੇਗਾ। ਬਾਟਮ ਹੈ ਜਿਹੜੀ ਕਾਟਨ ਦੀ, ਬਾਟਮ ਤੇ ਵੀ ਵਰਕ ਰਹੇਗਾ। ਦੁਪੱਟਾ ਮਸਲੀਨ ਦਾ ਟਾਈ ਡਾਈ ਰਹੇਗਾ। ਇਹ ਵਾਲੇ ਸੂਟ ਪਿਓਰ ਕਾਟਨ ਦੇ ਰਹਿਣਗੇ। ਸ਼ਰਟ ਦੇ ਘੇਰੇ ਤੇ ਤੇ ਸਲੀਵਸ ਤੇ ਬਾਟਮ ਤੇ ਜਿਹੜਾ ਵਰਕ ਰਹੇਗਾ, ਵਿਦਆਊਟ ਦੁਪੱਟਾ ਰਹਿਣਗੇ। ਇਹ ਵਾਲਾ ਸੂਟ ਨੈਚੁਰਲ ਕਰੇਪ ਤੇ ਰਹੇਗਾ। ਸ਼ਰਟ ਦੀ ਨੈਕ, ਘੇਰਾ ਤੇ ਸਲੀਵ ਤੇ ਬਾਟਮ ਤੇ ਜਿਹੜਾ ਵਰਕ ਰਹੇਗਾ। ਔਰਗੈਂਜ਼ਾ ਦਾ ਦੁਪੱਟਾ ਹੋਏਗਾ ਤੇ ਦੁਪੱਟੇ ਤੇ ਵੀ ਹੈ ਜਿਹੜਾ ਟੂ ਸਾਈਡ ਹੈ ਜਿਹੜਾ ਵਰਕ ਰਹੇਗਾ। ਇਹ ਵਾਲਾ ਸੂਟ ਵੀ ਕਰੇਪ ਤੇ ਰਹੇਗਾ। ਸ਼ਰਟ ਦੀ ਨੈਕ ਤੇ ਸਲੀਵਸ ਤੇ ਤੇ ਘੇਰੇ ਤੇ ਜਿਹੜਾ ਵਰਕ ਰਹੇਗਾ। ਦੁਪੱਟਾ ਇਹਦੇ ਨਾਲ ਚਨੌਨ ਦਾ ਹੋਏਗਾ।